ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੋ ਸੰਗਤ ਜੀ, ਅੱਜ ਸ਼ਬਦ ਦੀ ਵਿਚਾਰ ਕਰਾਂਗੇ ਕਿ ਅੱਜ ਕਲਯੁਗ ਦੇ ਸਮੇਂ ਦੇ ਵਿੱਚ ਹਰੇਕ ਬੰਦਾ ਘਬਰਾਇਆ ਹੋਇਆ ਹੈ, ਆਤਮਿਕ ਤੌਰ ਤੇ ਤੇ ਦਿਮਾਗੀ ਤੌਰ ਤੇ, ਦੁਨਿਆਵੀ ਪੱਧਰ ਤੇ ਵੀ ਹਰੇਕ ਬੰਦੇ ਨੂੰ ਕੋਈ ਨਾ ਕੋਈ ਪਰੇਸ਼ਾਨੀ ਹੈ। ਇਸ ਦੇ ਕਾਰਨ ਅਸੀਂ ਬਹੁਤਾਂਤ ਜਾਣਦੇ ਹਾਂ ਕਿ ਅਸੀਂ ਗੁਰੂ ਨਾਲੋਂ ਟੁੱਟ ਕੇ ਜ਼ਿਆਦਾ ਸੰਸਾਰੀ ਰੋਸ਼ਨਾਈਆਂ ਦੇ ਵਿੱਚ, ਜ਼ਿਆਦਾ ਚਮਕ ਧਮਕ ਦੇ ਵਿੱਚ ਖੋ ਚੁੱਕੇ ਹਾਂ। ਸੋ ਜਿਹੜਾ ਪਰਮੇਸ਼ਰ ਦਾ ਨਾਮ ਜਪਦਾ, ਗੁਰੂ ਦੀ ਪੈਜ ਵੀ ਰੱਖਦਾ, ਉਹਦੇ ਕਾਰਜ ਵੀ ਆਪ ਸਵਾਰਦਾ। ਤੁਹਾਨੂੰ ਕਥਾ ਦੱਸੀਏ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਡਰੋਲੀ ਭਾਈ ਵਿਖੇ ਵਿਰਾਜਮਾਨ ਸੀ, ਤਾਂ ਉਸ ਸਮੇਂ ਲਾਹੌਰ ਤੋਂ ਸੰਗਤਾਂ ਵੱਲੋਂ ਗੁਰੂ ਸਾਹਿਬ ਦੇ ਲਈ ਕੀਮਤੀ ਸ਼ਾਲ ਤੇ ਦੁਸ਼ਾਲੇ ਜੋ ਲੈ ਕੇ ਆ ਰਹੇ ਸੀ, ਉਹ ਪੱਟੀ ਸ਼ਹਿਰ ਦੇ ਮਿਰਜ਼ਾ ਬੇਗਮ ਵੱਲੋਂ ਖੋਹ ਲਏ ਗਏ ਸੀ। ਤਾਂ ਜਦੋਂ ਸੰਗਤਾਂ ਗੁਰੂ ਸਾਹਿਬ ਦੇ ਕੋਲ ਪਹੁੰਚੀਆਂ ਤਾਂ ਸਾਰਾ ਬਿਰਤਾਂਤ ਦੱਸਿਆ ਕਿ ਮਹਾਰਾਜ ਜੀ, ਆਪ ਜੀ ਲਈ ਦੁਸ਼ਾਲੇ ਲੈ ਕੇ ਆ ਰਹੇ ਸਾਂ, ਤਾਂ ਰਸਤੇ ਦੇ ਵਿੱਚ ਉਹ ਸਾਡੇ ਤੋਂ ਖੋਹ ਲਏ ਗਏ। ਗੁਰੂ ਸਾਹਿਬ ਜੀ ਕਹਿੰਦੇ, ਉਹ ਦੁਸ਼ਾਲੇ ਜ਼ਰੂਰ ਸਾਡੇ ਕੋਲ ਪਹੁੰਚਣਗੇ, ਅਸੀਂ ਸੇਵਾ ਲਾਉਂਦੇ ਹਾਂ। ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਾਬਾ ਬਿਧੀ ਚੰਦ ਸਾਹਿਬ ਨੂੰ ਇਹ ਸੇਵਾ ਬਖਸ਼ੀ। ਤਾਂ ਬਾਬਾ ਬਿਧੀ ਚੰਦ ਸਾਹਿਬ ਜੀ ਪੱਟੀ ਸ਼ਹਿਰ ਦੇ ਮਿਰਜ਼ਾ ਬੇਗਮ ਦੇ ਘਰ ਭੇਸ ਵਟਾ ਕੇ ਪਹੁੰਚੇ, ਤਾਂ ਉੱਥੋਂ ਦੁਸ਼ਾਲੇ ਪ੍ਰਾਪਤ ਕਰਕੇ ਉੱਥੋਂ ਨਿਕਲੇ। ਤਾਂ ਉਸ ਸਮੇਂ ਉੱਥੇ ਦੇ ਹਾਕਮ ਦੀਆਂ ਜੋ ਫੌਜਾਂ ਸੀ, ਉਹ ਬਾਬਾ ਬਿਧੀ ਚੰਦ ਸਾਹਿਬ ਦੇ ਮਗਰ ਪੈ ਗਈਆਂ। ਤੇ ਜਦੋਂ ਬਾਬਾ ਬਿਧੀ ਚੰਦ ਸਾਹਿਬ ਨੇ ਲੁਕਣ ਦੇ ਲਈ ਕੋਈ ਜਗ੍ਹਾ ਦੇਖੀ ਤਾਂ ਉਹ ਇੱਕ ਬਾਜ਼ਾਰ ਦੇ ਵਿੱਚ ਸੀ, ਤਾਂ ਕੋਈ ਜਗ੍ਹਾ ਨਾ ਮਿਲੀ ਤਾਂ ਸਾਹਮਣੇ ਇੱਕ ਭਠਿਆਰੇ ਦਾ ਭੱਠ ਦਿਖਿਆ, ਜਿੱਥੇ ਉਹ ਲੋਹਾ ਕੁੱਟਦਾ ਸੀ ਭੱਠੀ ਦੇ ਵਿੱਚ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸੇਵਕ ਨੇ ਉਸ ਭਠਿਆਰੇ ਨੂੰ ਕਿਹਾ ਕਿ ਮੇਰੇ ਪਿੱਛੇ ਫੌਜਾਂ ਨੇ, ਤਾਂ ਮੈਨੂੰ ਲੁਕਣ ਲਈ ਜਗ੍ਹਾ ਦੇ। ਉਸ ਭਠਿਆਰੇ ਉਮਰੇ ਨੇ ਕਿਹਾ ਕਿ ਮੇਰੇ ਕੋਲ ਤਾਂ ਭਾਈ ਇਸ ਭੱਠ ਤੋਂ ਸਿਵਾ ਕੋਈ ਜਗ੍ਹਾ ਨਹੀਂ ਹੈ, ਤਾਂ ਮੇਰੇ ਕੋਲ ਭੱਠ ਹੀ ਹੈ ਲੁਕਾਉਣ ਦੇ ਲਈ। ਤਾਂ ਧੰਨ ਬਾਬਾ ਬਿਧੀ ਚੰਦ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੇ ਭਰੋਸਾ ਰੱਖਦੇ ਉਸ ਭੱਠ ਦੇ ਵਿੱਚ ਬੈਠ ਗਏ। ਤਾਂ ਡਰੋਲੀ ਭਾਈ ਵਿਖੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਦੋਂ ਮਹਿਸੂਸ ਕੀਤਾ ਕਿ ਉਹਨਾਂ ਦੇ ਸੇਵਕ ਉਹਨਾਂ ਨੂੰ ਯਾਦ ਕਰ ਰਹੇ ਨੇ ਤਾਂ ਤਪਸ਼ ਮਹਿਸੂਸ ਹੋਈ, ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸੰਗਤਾਂ ਪਾਸੋਂ ਆਪਣੇ ਤਨ ਦੇ ਉੱਤੇ ਗਾਗਰਾਂ ਪਾਣੀ ਦੀਆਂ ਪਵਾਈਆਂ ਤੇ ਠੰਡਕ ਪਹੁੰਚੀ। ਤਾਂ ਉੱਥੇ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਵਾਲ ਵੀ ਵਿੰਗਾ ਨਹੀਂ ਹੋਇਆ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਐਨ ਸੁਰੱਖਿਅਤ ਭੱਠ ਦੇ ਵਿੱਚ ਉਸੇ ਤਰ੍ਹਾਂ ਹੀ ਬੈਠੇ ਰਹੇ ਤੇ ਉਹ ਭੱਠ ਠਰ ਗਿਆ, ਜਿੱਥੇ ਅੱਜ ਗੁਰਦੁਆਰਾ ਭੱਠ ਸਾਹਿਬ ਬਣਿਆ ਹੋਇਆ ਪੱਟੀ ਸ਼ਹਿਰ ਦੇ ਵਿੱਚ। ਤਾਂ ਉਹ ਕੀਮਤੀ ਦੁਸ਼ਾਂਦੇ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕੋਲ ਪਹੁੰਚੇ। ਸੋ ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਗੁਰੂ ਆਪਣੇ ਪਰਮੇਸ਼ਰ ਅਕਾਲ ਪੁਰਖ ਪਿਆਰਿਆਂ ਨੂੰ ਨਿਕਟੀ ਹੋ ਕੇ ਵਰਤਦਾ ਜਦੋਂ ਕੋਈ ਮੁਸੀਬਤ ਬਣਦੀ ਹੈ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੇ ਠਾਕੁਰ ਪਹਿ ਸੇਵਕ ਤਤਕਾਲ ਹੋਏ ਆਵੈ। ਜਦੋਂ ਅਸੀਂ ਆਪਣੇ ਪਰਮੇਸ਼ਰ ਠਾਕੁਰ ਅਕਾਲ ਪੁਰਖ ਨੂੰ ਕੋਈ ਬੇਨਤੀ ਕਰਦੇ ਹਾਂ ਤਾਂ ਤਤਕਾਲ ਬਹੁਤ ਜਲਦੀ ਉਹ ਤੁਹਾਡੇ ਕੋਲ ਚੀਜ਼ਾਂ, ਤੁਹਾਡੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਉਹ ਚੀਜ਼ਾਂ ਤੁਹਾਡੀਆਂ ਸੰਪੂਰਨਤਾ ਵੱਲ ਵਧਦੀਆਂ ਨੇ ਤੇ ਤੁਹਾਡੇ ਕੋਲ ਤਤਕਾਲ ਹੋ ਕੇ ਉਹ ਵਸਤੂਆਂ ਆ ਜਾਂਦੀਆਂ ਨੇ ਜੋ ਪਰਮੇਸ਼ਰ ਤੋਂ ਤੁਸੀਂ ਮੰਗਦੇ ਹੋ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੇ ਠਾਕੁਰ ਪਹਿ ਸੇਵਕ ਤਤਕਾਲ ਹੋਏ ਆਵੈ। ਅੱਗੇ ਰਹਾਉ, ਇੱਥੇ ਗੁਰੂ ਸਾਹਿਬ ਵਿਸ਼ਰਾਮ ਬਖਸ਼ਦੇ ਨੇ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਤਿਸ ਸੇਵਕ ਕੇ ਹੋਂ ਬਲਿਹਾਰੀ। ਅਕਾਲ ਪੁਰਖ ਜੀ ਕਹਿੰਦੇ ਵੀ ਮੈਂ ਉਹਨਾਂ ਸੇਵਕਾਂ ਦੇ ਬਲਿਹਾਰੀ ਜਾਨਾ। ਤਿਸ ਸੇਵਕ ਕੇ ਹੋਂ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ, ਜਿਹੜਾ ਆਪਣੇ ਪ੍ਰਭੂ ਨੂੰ ਭਾਉਂਦਾ ਹੈ, ਜੋ ਆਪਣੇ ਪ੍ਰਭ ਭਾਵੈ, ਤਿਸ ਕੀ ਸੋਇ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੈ। ਮਹਾਰਾਜ ਜੀ ਕਹਿੰਦੇ ਉਹ ਨਾਨਕ ਪਾਤਸ਼ਾਹ ਵੀ ਉਹਨੂੰ ਨਮਸਕਾਰ ਕਰਦੇ ਨੇ ਜਿਹੜਾ ਗੁਰੂ ਦਾ ਪਿਆਰਾ ਬਣ ਜਾਂਦਾ, ਜਿਹੜਾ ਗੁਰੂ ਦਾ ਨਾਮ ਜਪਦਾ, ਤਿਸ ਨਾਨਕ ਪਰਸਨ ਆਵੈ, ਨਾਨਕ ਵੀ ਉਹਦੇ ਦਰਸ਼ਨ ਪਰਸਦੇ ਆ। ਸੋ ਅਗਲੇ ਸ਼ਬਦ ਦੀ ਵਿਚਾਰ ਕਰਾਂਗੇ। ਸੋ ਭਾਈ, ਕਲਯੁਗ ਦਾ ਸਮਾਂ ਚੱਲ ਰਿਹਾ ਹੈ। ਕਲਯੁਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਬਦ ਤੋਂ ਬਗੈਰ ਕਿਸੇ ਦੀ ਓਟ ਨਹੀਂ, ਗੁਰੂ ਪਾਤਸ਼ਾਹ ਦੀ ਓਟ ਹੈ। ਸੋ ਅਸੀਂ ਦੁਨਿਆਵੀ ਦਿਮਾਗੀ ਪਰੇਸ਼ਾਨੀਆਂ ਤੋਂ, ਚਿੰਤਾ ਫਿਕਰਾਂ ਤੋਂ ਤੇ ਦੁਨਿਆਵੀ ਦੀ ਕਲਯੁਗ ਦੀ ਜੋ ਸਾਡੀਆਂ ਅੱਜ ਦੀਆਂ ਬਿਮਾਰੀਆਂ ਨੇ, ਇਹਨਾਂ ਤੋਂ ਬਚ ਸਕਦੇ ਹਾਂ। ਸਾਨੂੰ ਕੋਈ ਮਹਿੰਗੇ ਇਲਾਜ ਕਰਾਉਣ ਦੀ ਲੋੜ ਨਹੀਂ ਪਵੇਗੀ ਜੇ ਗੁਰੂ ਤੇ ਭਰੋਸਾ ਰੱਖ ਕੇ ਤੁਸੀਂ ਸ਼ਬਦ ਦੇ ਨਾਲ ਜੁੜ ਜਾਵੋਗੇ। ਗੁਰੂ ਜਨਮਾਂ ਜਨਮਾਂਤਰਾਂ ਦੇ ਰੋਗ ਕੱਟ ਦਿੰਦਾ ਹੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਵੱਡਿਆਂ ਵੱਡਿਆਂ ਦੀਆਂ ਸ੍ਰੀ ਦਰਬਾਰ ਸਾਹਿਬ ਆਪਾਂ ਵੇਖਦੇ ਹਾਂ, ਰੋਜ਼ ਸੁਣਦੇ ਹਾਂ ਕਿ ਬਿਮਾਰੀਆਂ ਦੂਰ ਹੋਈਆਂ ਨੇ ਤੇ ਗੁਰੂ ਬਖਸ਼ਣਹਾਰ ਹੈ, ਗੁਰੂ ਪਾਰ ਉਤਾਰਨਹਾਰ ਹੈ। ਇਸ ਕਰਕੇ ਗੁਰੂ ਦੀ ਸ਼ਰਨ ਵਿੱਚ ਆ ਜਾਈਏ, ਕਲਯੁਗ ਦੇ ਦੁੱਖਾਂ ਤੋਂ ਬਚ ਸਕਦੇ ਹਾਂ, ਲੋਕ ਸੁਖੀਏ ਪਰਲੋਕ ਸੁਹੇਲੇ ਦੇ ਪਾਤਰ ਬਣ ਜਾਣਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਪੰਥ ਪੰਜਾਬ ਤੇ ਹੋਰ ਮੁੱਦਿਆਂ ਦੇ ਉੱਤੇ ਸਾਡੇ ਨਾਲ ਜੁੜਨ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਹੋ ਜਿਹੀ ਕਥਾ ਵਿਚਾਰ, ਗੁਰੂ ਪੰਥ ਦੀ ਗੱਲ ਅਸੀਂ ਆਪਣੇ ਚੈਨਲ ਉੱਤੇ ਅਕਸਰ ਹੀ ਕਰਦੇ ਰਹਿੰਦੇ ਹਾਂ। ਸੋ ਦਿਓ ਇਜਾਜ਼ਤ, ਧੰਨਵਾਦ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਉਹ ਮੁੱਦੇ ਜੋ ਹੋਣਗੇ ਤੁਹਾਡੀ ਦਿਸ਼ਾ ਦੇ ਵੱਲ ਤੇ ਪੰਜਾਬ ਦੇ ਮੁੱਦਿਆਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਹੱਲ।
ਸਿੱਖ ਧਰਮ ਨੂੰ ਕੌਣ ਢਾਹ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ?
ਦੇ ਰਾਜਨੀਤਿਕ ਚਰਚਾ ਦੇ ਉੱਤੇ ਹੋਏਗਾ ਵਿਸ਼ਾ। ਪੰਜਾਬ ਦੇ ਉਹ ਮੁੱਦੇ ਹੋਣਗੇ ਜਿਹੜੇ ਕਿਸੇ ਤੋਂ ਨਹੀਂ ਹੁੰਦੇ ਹੱਲ। ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਲੈ ਕੇ ਚੱਲੀਏ ਤੁਹਾਨੂੰ ਉਹਨਾਂ ਦੇ ਵੱਲ।
ਸਿੱਖ ਧਰਮ ਦੀ ਹਰ ਇੱਕ ਗਤੀਵਿਧੀ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।